ਲਓ ਜੀ ਭਰਾ ਗੋਰੇ ਦੇ ਕੁੱਕੜਾਂ ਤੁਹਾਨੂੰ ਕਰਾਉਣੇ ਆਪਾਂ ਸ਼ੌਂਕ।
ਆਹ ਪੱਠਾ ਵੀ ਲੜ ਸਕਦਾ ਜੀ।
ਇਹ ਜਿੱਤ ਗਿਆ ਬਾਪੂ ਇੱਕ ਵਾਰ।
ਇਹਦਾ ਵਿਨਰ ਆ ਬਾਪੂ ਇੱਕ ਟਾਈਮ।
ਇਹੀ ਜੇ ਉੱਥੇ ਲੜਿਆ ਸੀ।
ਨਹੀਂ, ਉਹ ਪ੍ਰਿੰਸ ਕੋਲੇ ਦਾ ਭਰਾ ਆ ਉਹ।
ਇਹ ਸਾਲ ਪਲਟਾ ਬਾਈ।
ਹਾਂ, ਸਾਲ ਦਾ ਹੋ ਗਿਆ ਇਹ।
Blood Line ਇਹ ਵੀ ਉਹੀ ਆ।
ਇਹ ਬਾਂਗਾਂ ਵਾਲੇ ਦਾ ਪੱਠਾ ਆ।
ਅੱਛਾ, ਬਾਂਗਲ ਦਾ ਪੁੱਤ ਆ ਇਹ।
ਕੁਕੜੀ ਕਿਹੜੀ ਦਾ?
ਕੁਕੜੀ ਬਾਪੂ ਲੱਭੀ ਲੈ ਗਿਆ, ਕਿੱਲੀ ਤਾਜ ਹੀ ਫਿਰਦੀ ਹੁੰਦੀ ਸੀ ਇੱਥੇ।
ਅੱਛਾ, ਲੱਭੀ ਉਹ ਕੋਟਲੀ ਵਾਲਾ।
ਹਾਂ,
ਉਹ ਯਾਰ ਥਾਂ ਭੀੜਾ ਉੱਥੇ, ਕੁੱਕੜਾ ਉੱਥੇ ਤੇ।
ਆ ਉਹਦੀ ਭੈਣ ਆ ਜਿਹੜਾ ਹਰੀਕੇ ਕਲਾਂ ਲੜਿਆ ਸੀ,
ਕਿਹੜਾ?
ਪੀਲਾ।
ਜਿਹੜੀ ਪੀਲੀ ਕੁਕੜੀ ਇਹ।
ਹਾਂ,
ਅੱਛਾ ਠੀਕ।
ਇਹ ਹਰੀ ਕੀ ਕਿਹੜਾ ਲੜਿਆ ਸੀ?
ਜਿਹੜਾ ਐਤਕੀ
ਜਿਹੜਾ ਸੁੱਖ ਨਾਲ ਰੌਲਾ ਪੈ ਗਿਆ ਜਿਹਦਾ।
ਅੱਛਾ, ਉਹਦੀ ਭੈਣ ਆ ਇਹ।
ਹਾਂ,
ਇਹ ਬਹੁਤ ਚੰਗੀ। ਤੇ ਬੱਚੇ ਇਸੇ ਕੁੱਕੜ ਦੇ ਆ?
ਆਹ ਕੁੱਕੜ ਜਨਾਬ ਕਰੋ ਚੈੱਕ, ਜਿਹੜਾ ਬਾਂਗ ਵਾਲਾ ਕੁੱਕੜ ਸੀ ਭਰਾ ਗੋਰੇ ਵਾਲਾ, ਉਸ ਕੁੱਕੜ ਦਾ ਪੁੱਤ ਆ ਇਹ।
ਨਾ ਵੱਡੇ ਦੇ ਜਿਹੜਾ ਭੂੰਦੜ ਲੜਿਆ ਸੀਗਾ, ਦੋ ਬਾਜ਼ੀਆਂ ਜਿੱਤਿਆ ਬੱਜੇ ਕੰਡੇ।
ਅੱਛਾ,
ਹਾਂਜੀ ਜਨਾਬ, ਸਤਿ ਸ਼੍ਰੀ ਅਕਾਲ, ਸਲਾਮ ਅਲੈਕੁਮ। ਉਮੀਦ ਕਰਦਾ ਸਾਰੇ ਭਰਾ ਠੀਕ ਠਾਕ ਹੋਵੋਗੇ।
ਕੀ ਕਹਿੰਦਾ ਸੀ?
ਮੈਂ ਤੁਹਾਡਾ ਭਰਾ ਜੰਟਾ, ਤੁਹਾਡਾ ਸਵਾਗਤ ਆਪਣੀ ਨਵੀਂ ਵੀਡੀਓ 'ਚ।
ਉਹ ਯਾਰ ਇੱਥੇ ਦੇ ਆਇਆ ਤੇ ਮਿਲ ਜੀ। ਅੱਜ ਵੀ ਸਾਰੇ ਬੜੀ ਫਰੀਦਕੋਟੋਂ ਮੁਕਤਸਰੋਂ ਇੱਧਰ ਨੂੰ ਮੂੰਹ ਹੋ ਗਿਆ।
ਅੱਜ ਆਏ ਆ ਪਿੰਡ ਮੱਲਾਂ ਵਾਲੇ ਭਰਾ ਗੋਰੇ ਕੋਲੇ ਤੇ ਨਾਲ ਸੀਗੇ ਉਸਤਾਦ ਜੀ ਬਾਪੂ ਗੋਰੇ ਹੋਰੀ। ਪਹਿਲਾਂ ਗਏ ਸੀਗੇ ਬਾਊ ਦੀ ਫੈਕਟਰੀ ਤੇ ਵੀਡੀਓ ਦੇਖੀ ਹੋਣੀ ਆ, ਤੇ ਹੁਣ ਆ ਗਏ ਇੱਧਰ ਮੱਲਾਂ ਵਾਲੇ ਭਰਾ ਗੋਰੇ ਕੋਲੇ ਤੇ ਭਰਾ ਗੋਰੇ ਦੀ ਢਾਣੀ ਆਏ। ਤੁਹਾਨੂੰ ਭਰਾ ਗੋਰੇ ਦੇ ਕੁੱਕੜ ਦਾ ਆਪਾਂ ਕਰਾਉਣਾ ਜਨਾਬ ਸ਼ੌਂਕ। ਇਹ ਜਿਹੜਾ ਕੁੱਕੜ ਆ, ਜਿਹੜਾ ਬੰਗ ਵਾਲਾ ਕੁੱਕੜ ਸੀ, ਉਹਦਾ ਪੁੱਤ ਆ ਇਹ।
ਆਈ ਸੀਗੀ।
ਬੰਗਾਲਿਆਂ ਨੂੰ ਤਾਂ ਬਹੁਤ ਨੀਵਾਂ ਇਹ,
ਨਹੀਂ, ਉੱਡਾ ਕੋਈ ਆ ਬਾਪੂ।
ਉਹ ਕਿੱਥੋਂ ਦਾ ਹੀ ਫਿਰਦੇ ਯਾਰ ਬੱਚੇ ਜੋ
ਛੋਟਾ ਬੱਚਾ।
ਹੂੰ, ਉਹ ਜਵਾਰ ਚ ਫਿਰਦੇ ਹੋਣਗੇ।
ਜਵਾਰ ਦੀ ਚਵੜੇ ਫਿਰਦੇ।
ਜਵਾਰ ਚ ਕਿਹੜੇ ਕਿਹੜੇ
ਕੁੱਤਾ ਕੱਤਾ ਨਹੀਂ ਤੁਹਾਡਾ ਪੈਂਦਾ ਇੱਥੇ ਨਹੀਂ ਵੜ,
ਨਾ ਨਾ, ਕੁੱਤਾ ਨਹੀਂ ਮਿਲਣਾ।
ਬਾਹਲੀ ਦੂਰ ਤੱਕ ਉਹ ਫਿਰਦੇ ਬਾਪੂ,
ਕਿਹੜੇ ਜਵਾਰ ਚ ਫਿਰਦੇ?
ਐਡੇ ਐਡੇ ਹੀ ਆ ਬਾਪੂ, ਲਿਆਉਣਾ ਕੱਢ ਕੇ।
ਉਹ ਜਵਾਰ ਚ ਬੜੇ ਫਿਰਦੇ ਚੂਚੇ, ਬਹੁਤ ਦੂਰ ਤੱਕ ਜਾ ਵੜਦੇ। ਗਿਆ ਬਾਈ ਕੋਲ ਕੱਢਣ, ਬਾਹਲੀ ਦੂਰ ਫਿਰਦੇ ਆ, ਉਹ ਫਿਰਦੇ ਵੇਖੋ ਨਾ ਤੁਹਾਨੂੰ ਮੈਂ, ਉਹ ਫਿਰਦੇ। ਆਪਣੇ ਤਾਂ ਇੰਨੀ ਦੂਰ ਜਾਵੇ ਊਂ ਹੀ ਨਾ ਬਚੇ ਜਾਨਵਰ, ਉਹਨਾਂ ਤਾਂ ਵਧੀਆ ਫਿਰਦੇ ਫਿਰਦੇ ਨਹੀਂ ਮਾਰਦਾ। ਇੱਕ ਐ ਨਾ ਬਾਹਰ ਬਾਹਰ ਢਾਣੀ ਚ ਕਰ ਵਾਹ ਵਾਹ ਫਿਰਦੇ ਸੀਗੇ ਉੱਥੇ ਤਾਂ, ਮੈਂ ਤਾਂ ਇੱਕ ਹੀ ਦੇਖਿਆ, ਕੁਛ ਉਹ ਪਰੋਂ ਨਿਕਲੇ ਆਉਂਦੇ। ਇਹ ਜਾਨਵਰ ਹੀ ਇਹੋ ਜਿਹਾ ਮਾਹੌਲ ਭਾਲਦੇ ਜਿਹੜੇ ਅਸੀਲ ਕੁੱਕੜ ਕੁੱਕੜੀਆਂ ਨਾ, ਇਹ ਜਿੰਨਾ ਖੁੱਲ੍ਹੇ ਥਾਂ 'ਚ ਰਹਿੰਦੇ ਆ ਓਨੇ ਵਧੀਆ ਖੁਸ਼ ਰਹਿੰਦੇ ਇਹ, ਖੁੱਲ੍ਹੇ ਰਹਿ ਕੇ ਤਿਆਰ ਹੁੰਦੇ ਆ ਇਹ।
ਬੱਚੇ ਵਾਲਾ ਆਏ ਖੁੱਲਾ ਘਾਹ ਫੂਸ ਖਾਂਦੇ ਫਿਰਦੇ ਆ।
ਇਹ ਤਾਂ ਹੈ ਬਾਪੂ, ਇਹ ਥਾਂ ਹੀ ਇਹੋ ਜਿਹੀ ਤੇ ਖੁਸ਼ ਰਹਿੰਦੇ ਕੁੱਕੜ ਇਹ।
ਜਾਂ ਤਾਂ ਬਾਹਲਾ ਅੱਬਲ ਥਾਂ ਇਹ ਤਾਂ ਕਿਤੇ ਵੀ ਨਹੀਂ ਹੋਣਾ। ਆ ਕਿਹੜੇ ਦੇ ਆ?
ਉਸੇ ਦੇ ਹੀ ਆ ਬਾਪੂ ਸਾਰੇ।
ਬਾਂਗਾ ਵਾਲੇ ਦੇ ਕਿ ਦੂਜੇ ਦੇ?
ਆਹ ਚੈੱਕ ਕਰੋ ਜਨਾਬ, ਕੁਕੜੀ ਖੜੀ ਸਾਹਮਣੇ,
ਬਾਂਗ ਵਾਲੇ ਦੇ।
ਤੇ ਪੀਲੇ ਦੇ ਕਿਹੜੇ ਆ?
ਕਰੋ ਸ਼ੌਂਕ, ਕਿਆ ਬਾਤਾਂ ਹੀ ਆ ਕੁਕੜੀ ਦੀ ਕੁਆਲਿਟੀ।
ਪੀਰੇ ਦੀ ਭੈਣ ਲੱਗੀ ਆ।
ਤੇ ਪੀਲ ਪੈ ਤੇ ਆ ਕਿਹੜੇ ਦੇ ਆ?
ਹੂੰ,
ਇੱਕ ਆਹ ਖੜੀ ਸਾਹਮਣੇ ਬੂਟਿਆਂ 'ਚ,
ਇਹ ਵੀ ਬਾਂਗ ਵਾਲੇ ਦੇ।
ਬਾਂਗਾ ਵਾਲੇ ਦੇ।
ਇੱਕ ਤੇ ਆਹ ਕੁਕੜੀ ਚੈੱਕ ਕਰੋ,
ਬਾਂਗਾ ਵਾਲਾ ਹੈਗਾ, ਉਹ ਤਾਂ ਬੁੱਢਾ ਹੋ ਗਿਆ ਹੁਣ।
ਹਾਂ, ਨਹੀਂ ਓਕੇ ਆ, ਖਰਾਕ ਵਧੀਆ ਬਾਪੂ ਸਾਡੀ।
ਤੇ ਬਾਂਗ ਵਾਲੇ ਕੁੱਕੜ ਦਾ ਪੁੱਤ ਜਿਹੜਾ ਤੈਨੂੰ ਪਹਿਲਾਂ ਦਿਖਾਇਆ, ਤੇ ਕੁਕੜੀ ਕਾਲੀ ਦੀ ਕੁਆਲਿਟੀ
ਅੱਛਾ
ਉਹ ਹੁਣ ਵੀ ਉਨੇ ਹੀ ਬਦਾਮ ਪੈਂਦੇ ਆ।
ਚੈੱਕ ਕਰੋ।
ਠੀਕ ਹੈ।
ਕੁਕੜੀ ਆ ਵੀ ਬਾਈ ਬੜੀ ਤਕੜੀ ਯਾਰ, ਵੱਡੀ ਕੁਕੜੀ ਆ।
ਇਹਦੀ ਭੈਣ ਆ ਪਰਲੇ ਦੀ। ਕਿਹੜੀ ਉਰਲੀ ਕੇ ਲਾਲ ਜੀ?
ਨਾ ਨਾ ਲਾਲ ਜੀ।
ਇਹ ਆਪਣਾ ਮੁੰਡਾ ਯਾਰ ਬੇਲੀ ਵਾਦੀਆਂ ਦਾ, ਉੱਥੋਂ ਲਿਆਂਦੀ ਸੀ।
ਅੱਛਾ,
ਤੇ ਕਾਲੀ ਕਿਹੜੀਆਂ ਚੋਂ ਹੈ?
ਇਹ ਉਹਦੀ ਭੈਣ ਆ।
ਇਹ ਤਾਂ ਫਿਰ ਬੰਗ ਵਾਲੇ ਦੀ ਹੋਈ,
ਕਿਹੜੇ ਦੀ?
ਉਹ ਪਰਲੇ ਦੀ ਬਾਂਗ ਵਾਲੇ ਦੀ ਪੱਠੀ ਆ ਇਹ।
ਤੇ ਬੰਗ ਵਾਲੇ ਦੀ ਪੱਠੇ ਕੋਈ ਹੋਈ। ਬਹੁਤ ਚੰਗੀ ਕੁਕੜੀ ਇਹ ਵੀ, ਜਿਹੜੀ ਆਹ ਖੜੀ ਆ ਨਾਲ
ਇੱਕ ਅੰਦਰ ਪੱਠੀ ਫਿਰਦੀ, ਉਹ ਕਿਹੜੇ ਦੀ ਹੈ?
ਉਹ ਬਾਪੂ
ਥੋੜੀ ਜਿਹੀ ਓਹਲੇ 'ਚ ਖੜੀ ਆ, ਤੁਹਾਨੂੰ ਸ਼ੌਂਕ ਕਰਾਉਣਾ ਇਹਦਾ ਸਾਈਡ ਤੇ ਇੱਧਰ ਜਾ ਬਾ ਬਾਹਲੀ ਨਾ ਭਜਾਈ ਯਾਰ, ਦੂਰ ਨਾ ਭੱਜੇ ਕਿਤੇ।
ਕੱਢ ਲਾ ਬਾਹਰ ਇਹਦਾ।
ਬਸ ਇਹ ਨਹੀਂ ਬਾਹਲੀ ਭੱਜਦੀ। ਆਹ ਚੈੱਕ ਕਰੋ ਕੁਆਲਿਟੀ ਮੁਰਗੀ ਦੀ,
ਇਹ ਕਿਹੜਾ ਕੁੱਕੜਾ ਜਿਹੜੀ ਆ ਉਰਲੀ ਪੀਲੀ ਜੀ?
ਇਹ ਬਾਪੂ ਆਪਣਾ ਗਾਂ ਦੀ ਗਾਂ ਆਈ ਆ।
ਕਿਹੜਾ ਜੋ ਦੱਸੀ ਉਹਨਾਂ ਨੇ?
ਉਹ ਬੰਦਾ ਜਿਵੇਂ ਮੰਨ ਲਾ ਆਪਣਾ ਯਾਰ ਬੇਲੀ ਨੂੰ ਸ਼ੌਂਕ ਸ਼ੂੰਕ ਨਹੀਂ ਹੈਗਾ ਗਾ, ਉਹਨੇ ਤਾਂ ਯਾਰ ਤੋਂ ਚੁੱਕ ਕੇ ਲਿਆਤੀ ਆਪਾਂ ਨੂੰ।
ਬਹੁਤ ਚੰਗੀ ਕੁਕੜੀ ਆ ਇਹ।
ਕਿਹੜੀ ਥਾਂ?
ਉਹਨੇ ਇੱਧਰੋਂ ਲਿਆਂਦੀ ਆ ਖਾਰਿਓ।
ਇਹ ਭਰਾ ਗੋਰੇ ਕੋਲ ਆਈ ਤਾਂ ਪਾਸਿਓਂ ਆ,
ਖਾਰਿਓ?
ਹਾਂ
ਖਾਰਿਓਂ ਆਈ ਆ ਸੁੱਖੇ ਦੇ ਪਿੰਡੋਂ ਹੈ।
ਹਾਂ,
ਕਿਹਦੇ ਕੋਲ ਸੀ ਖਾਰੇ?
ਪਤਾ ਨਹੀਂ ਉਹ ਬੰਦਾ ਆ ਵਿਚਾਰਾ ਉਵੇਂ ਹੀ ਆ, ਦੇਸੀ ਜਿਹਾ ਆਪਣੇ ਵਰਗਾ।
ਪਰ ਤੁਰਮੀ ਕੁਕੜੀ ਰੱਖਣੀ ਵਿਚਾਰੀ ਦੀ,
ਇਹ ਵੀ ਖੁੱਲ੍ਹੀ ਥਾਂ 'ਚ ਖੁਸ਼ ਰਹਿੰਦੇ ਆ, ਵਧੀਆ ਮੌਜ ਆ ਪੂਰੀ।
ਭਾਵੇਂ ਸਿਵਨੇ ਦੀ ਹੈ, ਤੁਰਮੀ ਰੱਖੀ ਨਾ ਗਾਂ ਨੂੰ।
ਨਹੀਂ ਨਹੀਂ,
ਇਹ ਬੱਚੇ ਉਹ ਕਿਹੜੀ ਕੁਕੜੀ ਦੇ ਕਾ ਵੱਡੇ?
ਵੱਡੇ ਕੁਕੜੀ ਉਹ ਲੱਭੀ ਲੈ ਗਿਆ ਬਾਪੂ ਉਹ ਵੀ। ਆ ਕੁੱਕੜ ਨਾਲ ਉੱਚੀ ਸੀ ਉਹ ਤਾਂ।
ਬੱਚੇ ਬੁੱਚੇ ਵਾਹਵਾ ਕਰਾਏ ਹੋਏ ਬਾਈ ਨੇ।
ਅੱਛਾ,
ਹੂੰ।
ਇਹ ਜਿਹੜਾ ਅਸੀਲ ਕੁੱਕੜ ਕੁਕੜੀਆਂ ਨਾ, ਇਹ ਜਿਹੜਾ
ਕੁੱਕੜ ਇੱਥੇ ਦੇ ਹੈ।
ਨਹੀਂ ਨਹੀਂ, ਵੱਡੇ ਦੇ ਇਹਦਾ ਕੋਈ ਨਹੀਂ ਗਾ ਇੱਥੇ।
ਇਨਵਾਇਰਮੈਂਟ ਆ, ਜਿਹੜਾ ਮਾਹੌਲ ਹੈ, ਉਹ ਜਿਹਾ ਹੀ ਭਾਲਦੇ ਆ। ਇਹੋ ਜਿਹੇ ਮਾਹੌਲ 'ਚ ਹੀ ਖੁਸ਼ ਰਹਿੰਦੇ ਅਤੇ ਇਹੋ ਜਿਹੇ ਮਾਹੌਲ 'ਚ ਹੀ ਵਧੀਆ ਤਿਆਰ ਹੁੰਦੇ। ਜਿੰਨਾ ਥਾਂ ਖੁੱਲ੍ਹਾ ਆ, ਉਨਾ ਹੀ ਤੁਰ ਫਿਰ ਕੇ ਤੁਰੇ ਫਿਰਨੇ ਵਧੀਆ ਬਣਦੇ ਆ। ਬੰਗ ਵਾਲੇ ਦਾ ਪੁੱਤ, ਇਹਦਾ ਵੀ ਉਹੀ ਸੀਨ ਉਹਦੇ ਵਾਲਾ ਵੀ ਦੰਗਲ 'ਚ ਹੀ ਬੰਗ ਹੁੰਦਾ ਉੱਤੇ ਖੜ੍ਹ ਕੇ ਕੁੱਕੜ ਦੇ। ਓਏ ਜਨਾਬ, ਕੁੱਕੜਾਂ ਤੁਹਾਨੂੰ ਕਰਦਾ ਸ਼ੌਂਕ। ਗਰਮੀ ਬਹੁਤ, ਮੱਝ ਜੀ ਮਾਰਦੀ ਆ, ਮੱਝ ਜੀ ਮਾਰਨ ਨੂੰ ਪੈਂਦੀ, ਭੱਜ ਕੇ ਲੰਘਣਾ ਪੈਂਦਾ। ਆਹ ਵੇਖੋ ਕੁਕੜੀ ਜੀ ਫੇਰ। ਆਹ ਕੁਕੜੀ ਤਾਂ ਮੈਨੂੰ ਬਾਹਲੀ ਚੰਗੀ ਲੱਗੀ, ਬਾਹਲੀ ਚੰਗੀ ਕੁਆਲਿਟੀ ਹੈ ਇਹਦੀ। ਅਤੇ ਬਾਕੀ ਉਹ ਦੂਰ ਤਾਈਂ ਖੁੱਲ੍ਹੇ ਫਿਰਦੇ ਰਹਿੰਦੇ ਬਾਈ ਕੋਲ ਜਾਨਵਰ ਜਿੰਨੇ ਵੀ ਸਾਰੇ, ਐਂ ਬੰਦ ਬੁੰਦ ਘੱਟ ਹੀ ਕਰਦੇ ਆ। ਇਹ ਬੈਠੇ ਵੀ ਪਿੰਡੋਂ ਬਾਹਰ ਬਾਹਰ ਨਾ, ਢਾਣੀ 'ਚ ਬੈਠੇ, ਢਾਣੀ 'ਚ ਘਰ ਇਹਨਾਂ ਦਾ। ਇਹ ਬਾਕੀ ਬਾਈ ਦੇ ਪਿੰਜਰੇ ਪੁੰਜਰੇ, ਬਾਪੂ ਜੀ ਖੜ੍ਹੇ ਹੁਣ ਦੇਖੀ ਜਾਂਦੇ ਜਾਨਵਰ। ਆ ਵੀ ਫਿਰਦੇ ਬੱਚੇ ਹੋਰ ਕਢਾਏ ਹੋਏ ਆ,
ਆ ਆ ਆ ਆ ਆ ਆ
ਤੇ ਬੱਚੇ ਬੁੱਚੇ ਪੂਰੇ ਪੱਲੇ ਪੁੱਲੇ ਕੁੱਟਦੇ ਫਿਰਦੇ ਆ। ਬਾਈ ਨੇ ਵੀ ਕੁੱਤਾ ਰੱਖਿਆ ਗੋਰੇ ਨੇ, ਇੱਕ ਜਰਮਨ ਸ਼ੈਪਰਡ ਆ ਤੇ ਇੱਕ ਡੈਸ਼ ਹੁੰਦਾ। ਬਹੁਤ ਸਿਆਣੇ ਕੁੱਤੇ ਆ, ਰਾਖੀ ਰੂਖੀ ਫੁੱਲ ਕਰਦੇ। ਮੈਂ ਕਹਿੰਦਾ ਜਦੋਂ ਆ ਕੇ ਅਸੀਂ ਤੇ ਖੜ੍ਹੇ ਆ ਨਾ, ਹਾਰਨ ਮਾਰਨ ਦੀ ਲੋੜ ਨਹੀਂ ਮੋਟਰਸਾਈਕਲ ਦੀ, ਇਹ ਹੀ ਦੱਸ ਦਿੰਦੇ ਵੀ ਕੋਈ ਆ ਗਿਆ, ਪੂਰਾ ਰੌਲਾ ਪਾਉਣ ਲੱਗ ਜਾਂਦੇ ਆ।
ਚੀਨਾ ਕਾਰਡਾ ਬਣੂਗਾ ਇੱਕ ਵਿਚਾਰਾ ਬੱਚੂ ਚਾ
ਹਾਂ
ਉਹ ਉਹਦਾ ਹੋਣਾ ਜਿਹੜਾ ਉੱਥੇ ਲੜਿਆ ਸੀਗਾ, ਉਹ ਤੋਂ ਵੇਲੇ ਮੈਂ ਚੀਨਾ ਕਰੜਾ ਹੈ।
ਹਾਂ, ਉਹਦਾ ਨੀ ਬਾਪੂ, ਉਹਦੀ ਭੈਣ ਆ ਨਾ, ਉਹਦੇ ਵਰਗੇ ਕੱਢੂਗੀ ਬੱਚੇ।
ਹਾਂ, ਅੱਛਾ, ਉਹ
ਹਾਂ, ਉਹਦੇ ਪਿਓ ਦੇ ਬੱਚੇ ਹੈਗੇ ਆਪਣੇ ਕੋਲ।
ਮਾਹੌਲ ਵਧੀਆ ਬਾਈ ਕੋਲੇ, ਖੁੱਲ੍ਹੇ ਤੁਰ ਫਿਰ ਕੇ ਵਧੀਆ ਤਿਆਰ ਹੋ ਜਾਂਦੇ ਆ।
ਅੱਛਾ, ਚੀਨਾ ਕਰੜਾ ਕੁੱਤਾ ਨਹੀਂ ਖੜਾ ਐਡਾ ਸਾਰਾ।
ਇਹੋ ਜਿਹੀ ਜਗ੍ਹਾ 'ਤੇ ਕੁੱਕੜ ਤਿਆਰ ਹੁੰਦੇ ਆ,
ਆ ਵੇਖ ਲੈਨੇ ਆਪਾਂ ਘੁਮਿਆਰੇ ਵਾਲਿਆਂ ਕੋਲੇ, ਉਹਦੇ ਫਿਰਦੇ
ਅੱਛਾ,
ਬੰਦ ਰਹਿ ਕੇ ਨਹੀਂ ਬਣਦੇ।
ਆਪਣੇ, ਇੱਥੋਂ ਹੀ ਗਏ ਬੱਚੇ।
ਜਾਂਦੇ ਵੀ ਦੂਰ ਤਾਈਂ, ਉੱਧਰ ਫੇਰ ਉਹ ਨਰਮੇ 'ਚ ਵੜ ਗਏ। ਇਹ ਐਂ ਖੁੱਲ੍ਹੇ ਫਿਰਦੇ ਫਿਰਦੇ ਰਹਿੰਦੇ ਆ। ਕਰਾਉਣੇ ਸ਼ੌਂਕ ਕੁਕੜੀ ਦਾ। ਇਹ ਵੀ ਭਰਾ ਗੋਰੇ ਦੇ ਘਰ ਦੀ ਪਿਓਰ, ਕਿਤੋਂ ਪਾਸਿਓਂ ਨਹੀਂ ਆਈ। ਜਿਵੇਂ ਕਹਿੰਦੇ ਘਰ ਦੀ ਨਸਲ, ਹੋਮ ਬਰੀਡ, ਉਹ ਸਿਸਟਮ ਹੋਮ ਬਰੀਡ ਆ। ਅਤੇ ਪੱਠਾ ਵੀ ਇਸੇ ਕੁਕੜੀ ਦੇ Blood Line 'ਚੋਂ ਆ। ਇਹਦਾ ਬਈ ਇਹ ਕੀ ਪੋਤਰਾ ਲੱਗਦਾ?
ਦਾਦੀ ਪੋਤਰਾ।
ਦਾਦੀ ਪੁੱਤ, ਇਹ ਦਾਦੀ ਪੋਤਾ ਖੜੇ ਆ। ਕੁਆਲਿਟੀ ਚੈੱਕ ਕਰੋ ਇੱਕ ਵਾਰ ਕੁਕੜੀ ਦੀਆਂ ਲੱਤਾਂ, ਚਿਹਰਾ, ਨੋਕ ਤੇ ਤਾਜ, ਬੋਡੀ ਸਟਰਕਚਰ ਬਾਕੀ ਦੇਖੋ ਕੁੱਕੜ ਦਾ, ਕੁਕੜੀ ਦਾ ਬੋਡੀ ਸਟਰਕਚਰ ਚੈੱਕ ਕਰੋ ਬੜਾ ਸੋਹਣਾ, ਤੇ ਕੁੱਕੜ ਵੀ ਚੈੱਕ ਕਰੋ।
ਉਹ ਅਸੀਂ ਗਏ ਹੀ ਉੱਥੇ, ਉੱਥੇ ਗਏ ਨੀ ਪਿੰਡੋਂ ਹੀ ਮੁੜਾ ਬਾਪੂ ਕਾਹਲਾ ਪਈ ਜਾਂਦਾ ਸੀ।
ਹੈ ਤਾਂ ਜੇ ਪੱਠਾ ਹੀ ਹੈ ਵੀ, ਬਹੁਤ ਚੰਗਾ ਕੁੱਕੜ ਬਣੂਗਾ।
ਲਿਆਵਾਂਗੇ, ਚੱਲੇ ਆ ਇੱਥੋਂ ਵਾਲ ਕੋ ਫੜ ਲਈ ਸਾਡੇ ਤੋਂ। ਤੇ ਹੋ ਗਏ ਦੋ ਵਿਹਲੇ।
ਹਾਂ, ਦੋ ਵੇਲੇ ਨਹੀਂ, ਦੋ ਵੇਲੇ ਹੋ ਗਏ। ਆਓ ਫਿਰ
ਲੋਕ ਕਿੱਥੋਂ ਵਿਹਲੇ ਹੋ ਜਾਣ। ਇਹਦੇ ਕੋਈ ਨਹੀਂ ਬਾਪੂ, ਖਾਲੀ ਐ ਆ, ਬਾਹਰ ਹੀ ਫਿਰਦੇ ਬੱਚੇ ਹੀ ਆ ਸਾਰੇ।
ਖਾਲੀ ਹੈ ਬਾਪੂ ਇਹ। ਅੱਛਾ,
ਹਾਂ,
ਇੱਕ ਇੱਥੇ ਫਿਰਦੇ ਸੀ,
ਉਹ ਫਿਰਦੇ ਬੱਚੇ ਇੱਥੇ ਹੀ ਸੁੱਟ ਕੇ ਆ
ਇੱਕ ਆਹ ਦੇਖੋ ਜੀ ਜਾਨਵਰ
ਨਾਰ ਠੀਕ ਲਾ ਬਾ।
ਪੱਠਿਆਂ ਵਾਲੀ ਗੱਡੀ ਥੱਲੇ ਵੜੇ ਖੜੇ ਆ।
ਫੜ ਮੈਂ ਕੱਢਦਾ।
ਇਹ ਵੀ ਉਹਦਾ ਹੀ ਆ ਬੰਗ ਵਾਲੇ ਦਾ। ਲਓ ਜੀ, ਆ ਇੱਕ ਹੋਰ ਜਾਨਵਰ ਸ਼ੌਂਕ ਕਰੋ।
ਇਹ ਖਾਂਦੇ ਆ, ਇਹ ਧਿਆਨ ਨਹੀਂ ਰੱਖਦੇ।
ਰੰਗ ਬਦਲ ਗਿਆ ਜਮਾ, ਰੰਗ ਹੋਰ ਲੈ ਗਿਆ ਇਹ।
ਕਿਹੜੀ ਆ ਲਾਲ ਵਿੱਚ
ਉਹਦਾ ਵੀ ਕਰੋ ਸ਼ੌਂਕ।
ਅੱਧੀ ਦਾ ਪੱਠਾ ਬਾਪੂ? ਨਹੀਂ, ਪੱਠੀ ਆ।
ਬਾਕੀ ਪੱਠੀਆਂ ਫਿਰਦੀਆਂ, ਕੁਕੜੀਆਂ ਵੱਡੀਆਂ ਫਿਰਦੀਆਂ। ਕੁਕੜੀ ਉਹ ਚੈੱਕ ਕਰੋ ਕਿੱਡੀ ਘੈਂਟ ਆਈ, ਬੜੇ ਡਬਲ ਹੱਡ ਦੀ ਕੁਕੜੀ ਯਾਰ।
ਬਾਪੂ ਇਹਦਾ ਵੀ ਚੱਲ ਅਗਲੇ ਦਾ ਤੁਰਨ ਦਾ ਸਟਾਈਲ ਬਦਲਦਾ ਜਾਂਦਾ ਹਨਾ।
ਆਹੋ, ਗੋਡਿਆਂ ਦਾ ਰੀਨ ਬੜਾ ਬੜਾ ਕੁਚਲਾ ਦੇ ਦਿਆ ਕਰ ਦੋ ਚਾਰ ਦਿਨ ਐਵੇਂ ਘਰੇ ਸ਼ੁੱਧ ਕੀਤਾ ਯਾਰ।
ਕੀ
ਕੁਚਲਾ
ਕੁਕੜੀ ਦਿਖਾਉਣਾ ਤੁਹਾਨੂੰ ਨੇੜਿਓਂ।
ਉਹ ਕਹਿੰਦਾ
ਉਹ ਖੜੀ ਟਰਾਲੀ ਥੱਲੇ
ਕੱਖ ਤੇ ਚੜਾ ਕੇ ਦੇਣਾ ਬਾਜਰੇ ਦਾ ਇਹਨਾਂ ਕੋਲ।
ਉਹਦੇ ਕੋਲ ਵੇਖ ਲਈਏ ਯਾਰ ਖਾਣਾ।
ਜਾਨਵਰ ਐ ਉੱਪਰ ਕਰਦੇ ਥੋੜਾ ਜਿਹਾ, ਖੜਦੇ ਨਹੀਂ ਬਈ ਇੱਕ ਥਾਂ ਤੇ।
ਜਾਂ ਚਿੱਟਾ ਤੇ
ਆਹ ਚੈੱਕ ਕਰੋ,
ਕੋਈ ਵੀ ਨਹੀਂ ਬਾਪੂ। ਉਹ ਕੁੜੀ ਕਿੱਧਰ ਗਈ ਹੈ?
ਇਹ ਕੁਕੜੀ ਆ ਫਿਰਦੀ, ਇਹਦੀ ਵੀ ਕੁਆਲਿਟੀ ਬੜੀ ਜ਼ਬਰਦਸਤ ਆ। ਪੱਠੀਆਂ ਦੇ ਨਾਲ ਆਪਣਾ ਟਰਾਲੀ ਦੇ ਥੱਲੇ ਹੋਈ ਖੜੀ।
ਲਾਲੀ ਦਾ ਲੱਗਦਾ ਇਹਦਾ ਹੈ।
ਇਹ ਤਾਂ ਛੋਟੀਆਂ ਪੱਠੀਆਂ ਹੈਗੀਆਂ, ਵੱਡੀ ਪੱਠੀ ਜਿਹੜੀ ਬੰਗ ਵਾਲੇ ਨਾਲ ਫਿਰਦੀ।
ਉਹਦਾ ਵੀ ਹੱਡ ਵੱਡਾ ਬੜਾ ਡਬਲ ਆ ਪੱਠੀ ਕੁੜੀ ਦਾ ਹੱਡ ਬਹੁਤ ਡਬਲ ਉਹਦਾ ਵੀ, ਜਿਹੜੀ ਆ ਖੜੀ ਆ। ਤੁਹਾਨੂੰ ਚਿਹਰਾ ਦਿਖਾਉਣਾ ਉੱਧਰੋਂ। ਆਹ ਦੇਖੋ, ਚੈੱਕ ਕਰੋ ਚਿਹਰਾ ਕੁਕੜੀ ਦਾ। ਇਹ ਵੀ ਡਰਦੀ ਪਈ ਕੈਮਰੇ ਅੱਗੇ, ਆਉਂਦੇ ਨਹੀਂ ਪਏ ਸਹੀ ਢੰਗ ਨਾਲ, ਭੱਜੇ ਫਿਰਦੇ ਆਸੇ ਪਾਸੇ ਇਹ।
ਅਗਲੇ ਬੰਨੇ ਬਾਪੂ
ਆਹ ਚੈੱਕ ਕਰੋ,
ਬੜਾ ਸਾਹਿਬ ਨੇੜੇ।
ਆ ਬੰਗਾਲ ਦੀ ਭੈਣ ਆ ਸਕੀ।
ਆਹ ਕਰੋ, ਜਿਹੜਾ ਬੰਗ ਵਾਲਾ ਕੁੱਕੜ ਸੀਗਾ ਉਹਦੀ ਸਗੀ ਭੈਣ ਆ ਇਹ। ਇਹ ਬੰਗ ਵਾਲੇ ਦੀ ਸਗੀ ਭੈਣ ਆ ਜਮਾਂ ਕੁੱਕੜੀ।
ਹਾਂ, ਇਹ ਕਾਲਾ ਪੱਠਾ ਕੇ ਜਾ ਯਾਰ ਬਾਪੂ ਨੂੰ। ਬਾਪੂ ਐ ਦੀ ਆ,
ਇੱਕ ਆਹ ਫਿਰਦੀ ਕੁਕੜੀ, ਇਹਨੇ ਬੱਚੇ ਕੱਢੇ ਹੋਏ ਆ, ਇਹਨਾਂ ਬੱਚਾ ਹੀ ਇੱਕ ਆ।
ਤੂੰ ਚੱਲ, ਅਸੀਂ ਆਉਨੇ ਆ।
ਆ ਜਾ ਆਪਣੇ ਆ।
ਆ ਬਾਂਗਲ ਦੀ ਜਮਾਂ ਸੱਗੀ ਭੈਣ ਆ ਕੁਕੜੀ, ਹੱਡ ਹੀ ਬੜਾ ਵੱਖਰਾ ਇਹਨਾਂ ਦਾ।
ਇੱਕ ਸਿੱਧੀ ਵੜ ਲੈ ਪੱਠਿਆਂ 'ਚ।
ਮੇਰੀ ਗੱਲ ਸੁਣ ਓਏ, ਐਂ ਕਰ ਓਏ, ਖਾਦਾ ਪੀਤਾ ਤਾਂ ਸਾਰਾ ਕੁਛ ਹੈਗਾ ਹੀ ਆ, ਬਾਪੂ ਇੱਥੇ ਬੈਠਾ ਹੀ ਆ।
ਆਹ ਕਰੋ ਸ਼ੌਂਕ ਕੁੱਕੜ ਤੇ ਨੇੜੇ ਹੋਣਾ। ਹੂੰ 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 ਖੁੱਡੇ ਖੱਡੇ ਵੇਖੋ ਭਰਾ ਨੇ ਵਧੀਆ ਪਾਏ ਹੋਏ ਆ।
ਬਸ ਫਿਰ ਕੱਲਾ ਜੀ ਤੈਨੂੰ ਵਾਪਸ ਆ ਜਾਏਗਾ ਨਾ ਕੱਲਾ?
ਹਾਂ ਹਾਂ, ਔਲਖੀ ਆਵਾਂਗੇ ਅਸੀਂ, ਔਲਖੀ ਆ ਜੀ।
ਤੁਹਾਨੂੰ ਤੀਜੀ ਥਾਂ ਹੀ ਸ਼ੌਂਕ ਕਰਾਉਣ ਲੱਗਿਆ ਜੇ ਕੁੱਕੜਾਂ ਦਾ। ਆਹ ਨਾ ਢੁੱਡ 'ਚ ਹੀ ਮਾਰੇ ਕਿਤੇ।
ਨਹੀਂ ਨਹੀਂ ਮਾਰਦੀ ਨਹੀਂ ਗਾ।
ਪਹਿਲਾਂ ਭਰਾ ਗੋਰੇ ਦੀ ਢਾਣੀ, ਫਿਰ ਇੱਕ ਭਰਾ ਕੋਲੇ ਘਮਿਆਰੇ, ਹੁਣ ਅੱਗੇ ਭਰਾ ਪ੍ਰਿੰਸ ਕੇ ਇੱਧਰ ਵਾੜੇ 'ਚ। ਆ ਵੀ ਚੈੱਕ ਕਰੋ ਜਾਨਵਰਾਂ ਦੀ ਕੁਆਲਿਟੀ।
ਹੋਰ ਘਰੇ ਇੱਥੇ ਫਿਰਦੇ ਹੋਣ ਘਰੇ ਰਿਸ਼ਤੇਦਾਰ ਬੈਠੇ ਹੋਣ ਆਪਣੇ ਘਰੇ।
ਆ ਵੀ ਉਸੇ ਕੁੱਕੜ ਦਾ ਹੀ ਬੰਗ ਵਾਲੇ ਦਾ,
ਹਾਂ।
ਇਹ ਵੀ ਬੰਗ ਵਾਲੇ ਕੁੱਕੜ ਦਾ ਹੀ ਪੱਠਾ ਆ। ਇਹਦਾ ਰੰਗ ਤਾਂ ਰਲਦਾ ਮਿਲਦਾ।
ਹੂੰ।
ਕਿੱਲੀ ਤਾਜ਼ਾ ਕੁੱਕੜ ਦਾ ਚਿਹਰਾ ਚੈੱਕ ਕਰੋ, ਤਾਜ ਕਿੱਡਾ ਸੋਹਣਾ, ਕਿੱਲੀ ਤਾਜ਼ਾ ਜਮਾਂ ਖੜਵੇਂ ਤਾਜ ਦਾ। ਜਿਹੜਾ ਆਪਣੇ ਕੋਲ ਪੱਠਾ ਹੀ ਮੈਨੂੰ ਉਹਦਾ ਆਇਆ ਸੀਗਾ ਬਾਜ ਦਾ ਬਈ ਤਾਜ ਖੜਮਾ ਸੀ, ਕਿੱਲੀ ਤਾਜ਼ਾ ਖੜਮਾ ਹੀ ਰੱਖੂਗਾ, ਉਹ ਪਲਟਾ ਗਿਆ।
ਅੱਛਾ,
ਹੁਣ ਇੱਧਰ ਉਹ ਪਲਟ ਕੇ ਯਾਰ ਹੋਰ ਜਿਹਾ ਹੀ ਬਣ ਗਿਆ।
ਆਹ ਮੁਰਗੀ ਉਹ ਜਿਹੜੀ ਆਪਣੇ ਘਰੇ ਪੀਲੀ ਮੁਰਗੀ ਫਿਰਦੀ, ਉਹਦੀ ਪੱਠੀ ਉਹ।
ਆਹ ਵਾਲੀ ਮੁਰਗੀ।
ਹੂੰ।
ਲਓ ਜੀ, ਮੁਰਗੀਆਂ ਦੀ ਕੁਆਲਿਟੀ ਚੈੱਕ ਕਰੋ, ਚਿਹਰਾ ਚੈੱਕ ਕਰੋ ਤੇ ਨੋਕ।
ਇਹ ਪੱਠੀਆਂ ਪੱਠੀਆਂ ਵੀ ਬਾਂਗਾਂ ਵਾਲੇ ਦੀਆਂ ਹੀ ਐ।
ਅੱਛਾ, ਪੱਠੀਆਂ ਵੀ ਉਹਦੀਆਂ ਹੀ ਆ।
ਉਹ ਪੀਲੀ ਜਿਹੀ ਪਰੇ ਉਹ ਵੀ ਚੀਜ਼ ਉਹ ਫਿਰਦੀ ਪੱਠੀ, ਕੱਦ ਵੇਖ ਗਾ।
ਆਹ ਕੁਕੜੀ ਦਾ ਸਿਰ ਚੈੱਕ ਕਰੋ ਪਹਿਲਾਂ ਤਾਂ, ਵੇਖੋ ਬਣਤਰ ਚਿਹਰੇ ਦੀ।
ਵਿੱਕੀ ਉਹ ਨਹੀਂ ਲੈ ਕੇ ਆਈ ਖੜਕੀ ਦੇ ਪੱਠੇ ਤੁਹਾਡੇ ਘਰੇ ਆਏ ਸੀ ਤੇ।
ਇਹ ਵੀ ਡਬਲ ਹੱਡ ਦੀ ਕੁਕੜੀ ਆ।
ਉਹ ਪੀਲੀ ਦੀ ਪੱਠੀ ਹੈ। ਹੂੰ।
ਤੇ ਆ ਪੀਲੀ ਜੀ
ਇਹ ਜੇ ਆਪਣੇ ਘਰੇ ਪੀਲੀ ਫਿਰਦੀ, ਇਹ ਹੈਗੀ ਬਾਂਗਾਂ ਵਾਲੇ ਦੀ ਹੈ ਪੱਠੀ।
ਬੰਗ ਵਾਲੇ ਦੀ ਆ ਤੇ ਕੁਕੜੀ ਉਸ ਦੀ ਹੈ,
ਹੂੰ ਹੂੰ।
ਇਹ ਵੀ ਬੰਗ ਵਾਲੇ ਦੀ। ਕੁੱਲ ਮਿਲਾ ਕੇ ਜਿੰਨਾ ਵੀ ਲਾਣਾ ਪਾਣਾ ਕੁੱਲ ਮਿਲਾ ਕੇ ਇਸੇ ਬੰਗ ਵਾਲੇ ਦਾ ਹੀ ਆ। ਕੋ ਫਿਰਦੀ ਪਰਾਂ ਮੁਰਗੀ ਵੀ ਬੱਚੇ ਕੱਢੀ ਫਿਰਦੀ ਆ। ਇਹ ਯਾਰ ਬਾਈ ਗਲਵੀ ਕੁਕੜੀ, ਇਹ
ਹਾਂ ਯਾਰ, ਇਹ ਪਤਾ ਨਹੀਂ ਕਿਵੇਂ ਨਿਕਲ ਆਈ ਯਾਰ।
ਗਲਵੇ ਆਪਣੇ ਕੋਲ ਤਾਂ ਹੈ ਹੀ ਨਹੀਂ ਸੀ।
ਪਤਾ ਨਹੀਂ ਯਾਰ, ਪਤਾ ਨਹੀਂ ਪਿਓਰ ਪੂਰ ਹੋ ਕੇ ਨਿਕਲੀ ਹੈਗੀ, ਭੈਣ ਭਰਾ ਦੀ ਆ ਉਹਦੇ।
ਇਹਨਾਂ ਚੋਂ ਨਿਕਲੇ, ਬੰਗ ਵਾਲਿਆਂ ਚੋਂ ਨਿਕਲੇ ਵੀ।
ਹਾਂ, ਬਾਂਗਾਂ ਵਾਲੀ ਭੈਣ ਦੇ ਤੇ ਬਾਂਗਾਂ ਵਾਲੇ ਦੇ ਆਪਸ ਚ
ਠੀਕ ਆ।
ਆ ਪੱਠੇ ਪੁੱਠੇ ਸਾਰਾ ਕੁਝ ਆਪਸ ਚ ਹੀ ਆ ਸਾਰਾ ਕੁਝ ਹੁੰਦਾ। ਪਾਸੇ ਮੁਰਗੀ ਜਿਹੜੀ ਹੈਗੀ ਆ, ਉਹ ਕੱਲੀ ਪੀਲੀ ਮੁਰਗੀ ਪਾਸੇ ਦੀ ਆ।
ਅੱਛਾ,
ਜਿਹੜੀ ਪਰਾਂ ਪਹਿਲੇ ਨੰਬਰ ਤੇ ਨਹੀਂ ਖੜੀ, ਉਹ ਆਪਣੀ ਜਿਹੜੀ ਪੀਲੀ ਮੁਰਗੀ ਘਰੇ ਫਿਰਦੀ ਉਹਦੀ ਆ।
ਹਾਂ ਹਾਂ ਹਾਂ,
ਆਹ ਸਾਰੇ ਭੈਣ ਭਰਾਵਾਂ ਦੇ ਹੀ ਆ।
ਠੀਕ ਆ, ਸਾਰਾ ਇੱਕੋ ਪਰ ਹੀ ਆ ਬਾਕੀ ਤਾਂ।
ਹਾਂ।
ਕਈ ਵਾਰ ਪੈ ਜਾਂਦਾ ਫਰਕ ਇਸ ਚੀਜ਼ ਨਾਲ। ਆਹ ਕੁਕੜੀ ਜਿਹੜੀ ਇੱਕ ਗਲਵੀ ਬਣ ਗਈ।
ਬਹੁਤ ਚੰਗੇ ਜਾਨਵਰ ਆ। ਆਹ ਦੇਖੋ, ਇੱਧਰ ਬੱਚੇ ਵੀ ਆ ਗਏ, ਪਰ ਉਹ ਫਿਰਦਾ ਕੁੱਕੜ ਵੱਡਾ ਬੰਗ ਵਾਲੇ ਦਾ ਪੱਠਾ ਇਹ ਵੀ। ਆਹ ਵੀ ਕੁਕੜੀ ਨੇੜੇ ਤੋਂ ਚੈੱਕ ਕਰੋ।
ਧਾੜਾ ਕਰਮ ਵਾਲਾ ਸੈੱਟ ਹੋ ਗਿਆ।
ਇਹ ਹੈ ਗਲਵੀ। ਗਲਵੀ ਇਹ ਕਈ ਬੰਦੇ ਕਹਿੰਦੇ ਗਲਵੀ ਦੇ ਕੀ ਮਤਲਬ ਆ। ਆਹ ਵੇਖੋ, ਜਿਹੜੇ ਇਹਨਾਂ ਦੇ ਕੰਨ ਜੇ ਨਾ ਇੱਥੇ ਅੱਖ ਦੇ ਤੇ ਨੋਕ ਦੇ ਕੋਲੇ, ਜਿਵੇਂ ਦਾੜੀਆਂ, ਦਾੜੀ ਵਾਲੀ ਕੁਕੜੀ, ਇਸ ਚੀਜ਼ ਨੂੰ ਕਹਿ ਦਿੰਦੇ ਗਲਵੀ।
ਦਾੜੀ ਵਾਲੀ ਆਂਦੇ ਨੇ।
ਕੁੱਕੜ ਵੀ ਕਈ ਗਲਵੇ ਬਣ ਜਾਂਦੇ, ਕੁੱਕੜ ਤਾਂ ਆਪਣੇ ਬਹੁਤ ਘੱਟ ਬਣਦੇ ਗਲਵੇ, ਕੁਕੜੀਆਂ ਜ਼ਿਆਦੀਆਂ ਬਣ ਜਾਂਦੀਆਂ।
ਚੰਗਾ ਵਰਕਰ ਚਲਾਇਆ ਹੋਇਆ।
ਬਹੁਤ ਚੰਗੇ ਜਾਨਵਰ ਆ। ਕੁੱਕੜ ਤਾਂ ਹੈਗਾ ਹੀ ਹੈਗਾ ਚੰਗਾ ਤੇ ਕੁਕੜੀਆਂ ਵੀ ਬਹੁਤ ਚੰਗੀਆਂ। ਕੁਕੜੀਆਂ ਕਰਕੇ ਬਾਈ ਨੂੰ ਸਪੈਸ਼ਲ ਲੈ ਕੇ ਆਏ ਇੱਧਰ ਹੀ, ਕਹਿੰਦੇ ਕੁਕੜੀਆਂ ਤੇਰੇ ਦੇਖਣ ਵਾਲੀਆਂ। ਬਾਕੀ ਆਹ ਚੈੱਕ ਕਰੋ, ਜਿਹੜੀ ਕੁਕੜੀ ਖੁਰਕ ਜਿਹੀ ਬਣਾਈ ਜਾਂਦੀ ਨਾ, ਇਹ ਮੈਨੂੰ ਬਹੁਤ ਜ਼ਬਰਦਸਤ ਲੱਗੀ। ਚਿਹਰਾ ਚੂਰਾ ਦੇਖਣ ਵਾਲਾ ਤੇ ਜਮਾਂ ਨਿੱਗਰ ਕੁਕੜੀ ਆ, ਪੂਰੀ ਪੂਰੀ ਸੀਲ ਕੁਕੜੀ ਜਿੰਨੀ ਕਹਿ ਸਕਦੇ ਆ। ਬੱਚੇ ਹੁਣ ਤਾਈਂ ਇਹਦੇ ਬਹੁਤ ਚੰਗੇ ਬਣੇ ਤੇ ਵਧੀਆ ਰਿਜ਼ਲਟ ਆਇਆ ਜਿੰਨੇ ਹੁਣ ਤਾਈਂ ਬਣੇ ਆ।
ਭੈਣ ਦਾ ਫੁੱਦਾ
ਤੇ ਆਹ ਬੰਗ ਵਾਲੇ ਕੁੱਕੜ ਦਾ ਪੱਠਾ ਤੁਹਾਨੂੰ ਪਤਾ ਹੀ ਆ ਵੀ ਕੁੱਕੜ ਦੀ ਨਸਲ ਨੇ ਚਲੋ ਪੂਰਾ ਨਾਂ ਬਣਾਇਆ, ਪੂਰਾ ਨਾਮੀ ਕੁੱਕੜਾਂ 'ਚ ਬਣੇ ਪੂਰੇ।
ਸਾਲਿਆ ਨਾ।
ਤੇਰਾ ਬਾਹਰ ਨੂੰ ਆ ਗਏ ਜਾਨਵਰ, ਤੁਹਾਨੂੰ ਮਾੜਾ ਕਿਦਨ ਤੂਰ ਫਿਰ ਕੇ ਦਿਖਾਉਣੇ ਆ, ਚੈੱਕ ਕਰੋ।
ਆ ਉਹ ਬੜੀ ਬਿਮਾਰ ਹੋ ਗਈ ਸੀ ਯਾਰ, ਤਾਂ ਐਵੇਂ ਦੀ ਹੋ ਗਈ।
ਜਿਹੜੀ ਆਹ ਜਿਹੜੀ ਗਾਂ ਲ ਫਿਰਦੀ ਨਾ, ਆਹ ਚੈੱਕ ਕਰੋ। ਆਹ ਵੱਡੀ ਕੁਕੜੀ ਜਿਹੜੀ ਮਗਰੋਂ ਆਉਂਦੀ ਪਈ ਨਾ, ਚੈੱਕ ਕਰੋ ਇਹਦੀ ਕੁਆਲਿਟੀ।
ਕੀ ਤਾਂ ਕਿਸੇ ਨੇ ਕੀ ਸਿਸਟਮ
ਚਿਹਰਾ ਚੂਰਾ ਬੜਾ ਤਕੜਾ ਇਹਦਾ। ਇਹਦੇ ਪੱਠੇ ਪੁੱਠੇ ਬਣੇ ਬਈ ਆਪਣੇ ਕੋਲੇ ਕੋਈ?
ਕੁੜੀ ਰਹੀ ਯਾਰ ਆਸੇ ਪਾਸੇ ਆ, ਹੁਣ ਹੀ ਲਿਆਂਦੀ ਘਰੇ ਅਸੀਂ।
ਹੂੰ
ਇਹਦੀ ਭੈਣ ਦੇ ਪੱਠੇ ਲੜ ਗਏ ਸਾਡੇ।
ਅੱਛਾ,
ਹਾਂ, ਲੜਨ ਦੇ ਯਾਨੀ ਕਿ।
ਕੁਕੜੀ ਆ ਵੀ ਬੜੀ ਚੰਗੀ ਜਿਹੜੀ ਗਾਂ ਥੱਲੇ ਖੜੀ ਆ।
ਇਹ ਉਹਦੀ ਪੱਠੀ ਹੈ, ਮੈਂ ਕਿਹਾ ਪੀਲੀ ਆਂਡਾ ਦੇਣ ਦੀ।
ਅੱਛਾ, ਉਹ ਪੀਲੀ ਦੀ ਆ।
ਹੂੰ, ਬਾਂਗ ਵਾਲੇ ਨਾਲ।
ਕੁੱਕੜ ਵੀ ਭੇਜੀ ਇੱਧਰੋਂ ਯਾਰ।
ਪ੍ਰਿੰਸ
ਆਹ ਆ ਗਿਆ ਕੁੱਕੜ ਵੀ ਬਾਹਰ, ਬੰਗ ਵਾਲੇ ਦਾ ਪੱਠਾ। ਕੁੱਕੜ ਦਾ ਤਾਜ ਬੜਾ ਸੋਹਣਾ ਇਹਦਾ, ਕਿੱਲੀ ਤਾਜ ਜਮਾਂ ਖੜਵੇਂ ਤਾਜ ਦਾ। ਕੱਦ ਤੋਂ ਯਾਰ ਉਹਦੇ ਨਾਲੋਂ ਘੱਟ ਰਹਿ ਗਏ ਹਨਾ, ਕੱਦ ਨਹੀਂ ਉਹਦੇ ਜਿੰਨਾ ਕੀਤਾ ਇਹਨਾਂ ਨੇ, ਜਮਾਂ ਪਿਓਰ ਹੋ ਗਏ।
ਪਿਓਰ ਹੋਏ ਆ ਇਹ। ਹਾਂ, ਇਹ ਭੈਣ ਭਰਾਵਾਂ ਦੇ ਆ।
ਅੱਛਾ, ਭੈਣ ਭਾਈ ਦੇ ਨਿਕਲੇ ਤਾਂ ਪਿਓਰ ਹੋ ਗਏ। ਹੁਣ ਚੈੱਕ ਕਰੋ ਕੁੱਕੜ ਦੀ ਕੁਆਲਿਟੀ, ਅੰਦਰ ਹਨੇਰੇ ਚ ਨਹੀਂ ਨਾ ਸਾਫ ਦਿਸਿਆ ਤੇ ਬਣਦੀ ਪੂਰੀ ਗੱਲਬਾਤ। ਬੜਾ ਚੰਗਾ ਕੁੱਕੜ ਆ। ਇਹ ਵੀ ਡਰਦੇ ਆ ਕੈਮਰੇ ਤੋਂ ਥੋੜ੍ਹਾ ਜਿਹਾ।
ਤੇ ਜਾ ਕੇ ਜਾਣਾ ਨਹੀਂ ਸਾਰੇ। ਹੈਲੋ ਹੈਲੋ, ਹਾਂ
ਹੁਣ ਚੈੱਕ ਕਰੋ,
ਆ ਬਸ ਓਕੇ। ਨਹੀਂ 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 ਨਹੀਂ, ਫਲੈਟ ਜਾਣਾ ਹੈ।
ਗਰਮੀ ਆ ਨਾ, ਭੱਜ ਭੱਜ ਕੇ ਅੰਦਰ ਨੂੰ ਜਾਂਦੇ, ਛਾਂ ਨੂੰ ਧੁੱਪ ਬਹੁਤ।
ਭਾਈ ਕੀ ਗਿਆ
ਲਓ ਜੀ ਬਾਈ, ਇਹ ਫਿਰਦੇ ਸੀ ਭਰਾ ਪ੍ਰਿੰਸ ਕੋਲੇ ਪਿੰਡ ਬਾਦੀਆਂ। ਚੱਲ ਗਏ ਫਿਰ। ਲਓ ਜੀ, ਇਹ ਵੀ ਕਮੈਂਟ ਕਰਕੇ ਦੱਸੋ ਵੀ ਤੁਹਾਨੂੰ ਪੱਠਾ ਕਿਵੇਂ ਦਾ ਲੱਗਿਆ। ਬੜਾ ਸੋਹਣਾ ਬਣਿਆ ਪੱਠਾ ਇਹ ਵੀ। ਇਸ ਦੇ ਨਾਲ ਹੀ ਅੱਜ ਦੀ ਵੀਡੀਓ ਕਰਦੇ ਹਾਂ ਸਮਾਪਤ। ਕੁੱਕੜਾਂ ਤੁਹਾਨੂੰ ਤਿੰਨ ਥਾਈਂ ਸ਼ੌਂਕ ਕਰਾਤਾ ਅੱਜ ਇਹਨਾਂ ਦਾ।
ਮੈਂ ਉਹਨਾਂ ਤੋਂ ਪਹਿਲਾਂ ਫੀਡ ਲੈ ਕੇ।
ਨੀਵਾ ਥੋੜਾ ਜਿਹਾ।
ਕਿਆ ਬਾਤ ਹੈ ਯਾਰ, ਪ੍ਰਿੰਸ ਦੀ ਤਾਂ ਪਰਸਨੈਲਿਟੀ ਮੈਂ ਕਹਿੰਦਾ ਇੱਕ ਨੰਬਰ।
ਹਾਂ, ਬਾਹਰ ਬਾਹਰ।
ਸੰਗਾ ਸੰਗਾ।
ਹਾਂ ਬਾਈ, ਘੈਂਟ ਆਈ।
ਇਹ ਮਾਝੇ ਵਾਲਾ ਭਾਊ
ਤੂੰ ਕਰਦੀ ਕਿਤੇ ਐਵੇਂ ਬਾਜ ਉਹਨੇ।
ਫੋਟੋ ਸੋਹਣੀ ਆਈ ਆ, ਫੋਟੋ ਸੋਹਣੀ ਆਈ।
ਫੋਟੋ। ਹਾਂਜੀ ਜਨਾਬ, ਇਸ ਦੇ ਨਾਲ ਹੀ ਅੱਜ ਦੀ ਵੀਡੀਓ ਕਰਦੇ ਹਾਂ ਸਮਾਪਤ। ਪਹਿਲਾਂ ਮੱਲਾਂ ਵਾਲੇ ਗਏ ਸੀ ਭਰਾ ਗੋਰੇ ਕੋਲੇ, ਹੁਣ ਵਾਦੀਆਂ ਸੀ ਭਰਾ ਪ੍ਰਿੰਸ ਕੋਲੇ। ਮਾਝੇ ਵਾਲਾ ਭਾਊ ਪਤਾ ਨਹੀਂ ਫੋਨ ਤੇ ਕਿਹਨੂੰ ਪ੍ਰਭਾਵ ਪਾਈ ਜਾਂਦੇ, ਕਹਿੰਦੇ ਮਾਝੇ ਵਾਲੇ ਭਾਊ ਆ, ਵਾਕਈ ਭਾਊ ਆ ਮਾਝੇ ਵਾਲੇ। ਵੀਡੀਓ ਕਰਦੇ ਹਾਂ ਸਮਾਪਤ। ਕੁੱਕੜ ਤੁਹਾਨੂੰ ਆਪਾਂ ਸ਼ੌਂਕ ਕਰਾਤਾ, ਅੰਗਰੇਜ਼ਾਂ ਦੇ ਵੇਲੇ ਦਾ ਗੇਟ ਲੱਗਾ ਭਰਾ ਪ੍ਰਿੰਸ ਕਹਿੰਦੇ।
ਅੰਗਰੇਜ਼ਾਂ ਦਾ ਗੇਟ ਵਿਖਾ ਦੇ, ਅੰਗਰੇਜ਼ਾਂ ਦਾ ਗੇਟ।
ਫੋਟੋ ਸ਼ੂਟ ਵੀ ਹੋਇਆ ਇਹਦੇ ਨਾਲ, ਤੁਸੀਂ ਵੇਖ ਹੀ ਲਿਆ ਪਹਿਲਾਂ। ਵੀਡੀਓ ਸਮਾਪਤ ਕਰਦੇ ਹਾਂ। ਕੁੱਕੜ ਬਹੁਤ ਚੰਗੇ, ਤੁਹਾਨੂੰ ਸਾਰੇ ਕੁੱਕੜਾਂ ਦਾ ਆਪਾਂ ਸ਼ੌਂਕ ਕਰਾਇਆ। ਕਮੈਂਟ ਕਰਕੇ ਦੱਸੋ ਵੀ ਕੁੱਕੜ ਤੁਹਾਨੂੰ ਕਿਵੇਂ ਦੇ ਲੱਗੇ। ਬਾਈ ਗੋਰੇ ਹੁਣ ਕਦੋਂ ਆਏਗਾ? ਮੇਰੀ ਗੱਲ ਸੁਣ,
ਆਵਾਂਗੇ।
ਬਾਈ ਦੇਖ ਲਈ, ਬਾਈ ਬਾਈ ਤਰੀਕ ਨੂੰ,
ਜਦੋਂ ਪੈਂਟੂ ਦੀ ਵੀਡੀਓ ਬਾਈ ਤਰੀਕ ਨੂੰ ਪੱਕੀ ਗੱਲ ਆ,
ਤੁਹਾਡੇ ਪਿੰਡ ਟੂਰਨਾਮੈਂਟ ਤੇ ਆਵਾਂਗੇ, ਤੁਹਾਡੇ ਪਿੰਡ
ਬਾਈ ਨੂੰ ਪੱਕਾ ਆਵਾਂਗੇ।
ਜਦੋਂ ਪੈਂਟੂ ਦੀ ਵੀਡੀਓ ਕੀਤੀ ਸੀ ਨਾ, ਉਦੋਂ ਗੋਰੇ ਨੇ ਕਿਹਾ ਸੀਗਾ ਕਣਕ ਵੱਢੀ ਆ ਨਾ, ਕਣਕ ਬੀਜਣੀ ਆ, ਕਣਕ ਬੀਜ ਕੇ ਮੈਂ ਕਣਕ ਬੀਜ ਕੇ ਵੱਢ ਵੀ ਲਈ ਇਹਨਾਂ ਨੇ, ਠੀਕ ਆ।
ਟੂਰਨਾਮੈਂਟ ਤੇ।
ਹੁਣ ਝੋਨੇ ਵੀ ਲੱਗ ਗਏ, ਗੋਰੇ ਦਾ ਟਾਈਮ ਨਹੀਂ ਲੱਗਦਾ।
ਨਹੀਂ ਨਹੀਂ, ਮੈਂ ਮੈਂ ਇਹਦੇ ਪਿੰਡ ਟੂਰ ਨਹੀਂ ਨਹੀਂ ਮੈਂ ਤੇਰੇ ਇਹਦੇ ਪਿੰਡ ਟੂਰਨਾਮੈਂਟ ਤੇ ਗਿਆ, ਇਹਨੂੰ ਫੋਨ ਵੀ ਕੀਤਾ, ਬੰਦਾ ਪਹੁੰਚਿਆ ਹੀ ਨਹੀਂ ਉੱਥੇ।
ਹਾਂ, ਇੱਧਰ ਮੈਂ ਚੱਲ ਗਿਆ, ਪ੍ਰਿੰਸ ਚੱਲ ਗਿਆ, ਇੱਕ ਗੱਲ ਆ।
ਇਹ ਸੀਨ ਆਪਾਂ ਇਹ ਸੀਨ ਆਪਾਂ ਕੱਟ ਦਾਂਗੇ,
ਆ ਵੇਖ ਲੈ, ਪੁੱਛ ਲੈ, ਕਹਿੰਦਾ ਸੀ ਯਾਰ ਮੈਂ ਕੰਮ ਜਿਆ।
ਹਾਂ, ਬਾਈ ਤਰੀਕ ਨੂੰ ਪਹੁੰਚਾਂਗੇ, ਬਾਈ ਨੂੰ ਵਾਅਦਾ ਬੋਲਦੇ।
ਪੱਕੀ ਗੱਲ ਆ। ਚਲੋ ਠੀਕ ਆ ਬਾਈ, ਬਾਈ ਤਰੀਕ ਨੂੰ ਕਹਿੰਦੇ ਆ ਬਾਈ ਗੋਰੇ ਹੋਣੀ, ਜੇ ਆ ਗਏ ਤੇ ਵਲੌਗ ਬਣਾ ਕੇ ਤੁਹਾਡੇ ਨਾਲ ਸਬੂਤ ਤੌਰ ਤੇ ਸ਼ੇਅਰ ਕਰਾਂਗੇ। ਕੋਈ ਗੋਰੇ ਦੇ ਲਾਰੇ ਬਹੁਤ ਆ, ਘੱਟੋ ਘੱਟ ਸਾਲ ਹੋ ਗਿਆ ਲਾਰੇ ਲਾਉਂਦੇ ਨੂੰ, ਆਉਂਦਾ ਹੈ ਨਹੀਂ ਆਪਣੇ ਪਿੰਡ, ਇਹ ਲਾਰੇ ਹੀ ਆ ਇਹਦੇ।
ਨਹੀਂ ਨਹੀਂ, ਜ਼ਰੂਰ ਆਵਾਂਗੇ।
ਮਿਲਦੇ ਆ ਅਗਲੀ ਵੀਡੀਓ 'ਚ, ਬਾਈ ਨਹੀਂ ਮਿਲਦੇ ਜੇ ਗੋਰਾ ਆ ਗਿਆ ਆਪਣੇ ਪਿੰਡ ਤਾਂ।
ਠੀਕ ਆ।